ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਇੱਕ ਪੇਜ ਲੈ ਕੇ ਆਈ ਹਾਂ।
ਪੇਜ ਦਾ ਨਾਮ ਹੈ ਬਠਿੰਡਾ ਕਨਫੈਕਸ਼ਨ। ਅਗਰ ਤੁਸੀਂ ਵੀ ਬੁਆਏਫ੍ਰੈਂਡ ਗਰਲਫ੍ਰੈਂਡ ਲੱਭ ਰਹੇ ਹੋ।
ਕਿਉਂ ਜੀ, ਜੇ ਇੱਜ਼ਤ ਕਰੋਗੇ ਤਾਂ ਸਿੱਧੀ ਜੀ ਗੱਲ ਆ।
ਤੇ ਕਰਾਉਂ- ਕਰਾਉਂਗੇ, ਸਹੀ ਗੱਲ ਆ। ਹਾਂਜੀ।
ਨਹੀਂ ਤਾਂ ਫਿਰ ਮੂੰਹ ਤੇ ਖਾਓਗੇ।
ਸਵਾਗਤ ਹੈ ਥਾਰਾ ਸਾਰਿਆਂ ਕਾ ਚਾਚੇ ਗੇਲੇ ਪੇਜ ਪੈ। ਧੀਆਂ ਭੈਣਾਂ ਤੇ ਬੱਚੇ ਆ ਵੀਡੀਓ ਕੋ ਦੂਰ ਰਹਿ, ਕਿਉਂਕਿ ਇਸਕੇ ਵਿੱਚ ਗਾਲਾਂ ਗੂਲਾਂ ਨਿਕਲ ਸਕੇ। ਲੈ ਵੀ ਸ਼ੇਰੋ, ਕੋਈ ਘਬਰਾਣ ਕੀ ਲੋੜ ਨਹੀਂ, ਥਾਰਾ ਚਾਚਾ ਗੇਲਾ ਇਸਕਾ ਹੱਲ ਲੱਭ ਲਿਆਇਆ। ਮੈਂ ਆ ਡਰਾਮੇ ਵਾਲਿਆਂ ਨਾਲ ਗੱਲ ਚਲਾ ਰਾਖੀ ਹੈ, ਥੋੜੇ ਕੁ ਦਿਨਾਂ ਮੈਂ ਆਪਾਂ ਇਹਨੂੰ ਉੱਥੇ ਭੇਜ ਦਿਆਂਗੇ। ਚਿੰਤਾ ਨਾ ਕਰਿਆ ਕਰੋ, ਥਾਰੇ ਚਾਚੇ ਗੇਲੇ ਕੋਲ ਸਾਰੇ ਮਸਲਿਆਂ ਦਾ ਹੱਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਇੱਕ ਪੇਜ ਲੈ ਕੇ ਆਈ ਹਾਂ।
ਪੇਜ ਦਾ ਨਾਮ ਹੈ ਬਠਿੰਡਾ ਕਨਫੈਕਸ਼ਨ। ਅਗਰ ਤੁਸੀਂ ਵੀ ਬੁਆਏਫ੍ਰੈਂਡ ਗਰਲਫ੍ਰੈਂਡ ਲੱਭ ਰਹੇ ਹੋ ਤੇ ਭਾਜੀ ਉਹਨਾਂ ਨੂੰ ਸੰਪਰਕ ਕਰੋ, ਤੇ ਜਾਂ ਕਿਸੇ ਨੇ ਨਵਾਂ ਰਿਲੇਸ਼ਨ ਬਣਾਉਣਾ ਹੋਵੇ, ਠੀਕ ਹੈ ਜੀ, ਅਗਰ ਕਿਸੇ ਮੇਰੇ ਭੈਣ ਭਰਾ ਦਾ ਡਿਵੋਰਸ ਹੋਇਆ ਹੋਵੇ ਤਾਂ ਭਾਜੀ ਉਹਨਾਂ ਨੂੰ ਸੰਪਰਕ ਕਰੋ। ਆਈਡੀ ਬਹੁਤ ਘੈਂਟ ਆ, ਟਰਸਟਡ ਆ, ਤੇ ਸਾਰੇ ਜਾ ਕੇ ਡੀਐਮ ਕਰੋ। ਬਾਕੀ ਭਾਜੀ ਹੁਣਾਂ ਨਾਲ ਗੱਲ ਕਰਕੇ ਤੇ ਰਿਸਪੌਂਸ ਵਧੀਆ ਮਿਲਦਾ ਭਾਜੀ ਹੁਣਾਂ ਤੋਂ, ਤੇ ਤੁਸੀਂ ਡੀਐਮ ਕਰੋ। Thank you.
ਤੇਰੇ ਭਾਜੀ ਨਾਲ ਤੋਂ ਫੇਰ ਗੱਲ ਕਰਾਂਗੇ, ਪਹਿਲਾਂ ਤੇਰੇ ਚਾਚੇ ਗੇਲੇ ਨਾਲ ਗੱਲ ਕਰ। ਬਹਿਣ ਚੋ ਮਲੰਗ ਛੋਟੇ ਹਾਥੀ, ਦੋ ਰੱਬ ਨੇ ਹੱਥ ਦੇ ਐ, ਤੁਰਨ ਨੂੰ ਪੈਰ ਦੇ ਐ, ਕਮਾ ਕੇ ਨਹੀਂ ਖਾ ਸਕਦਾ? ਇਸ ਤਰ੍ਹਾਂ ਦੀਆਂ ਪ੍ਰਮੋਸ਼ਨਾਂ ਕਰੋ। ਪਹਿਲਾਂ ਦੇਖ ਲੈ, ਤੇਰੀ ਭੈਣ ਨੇ ਮੈਨੂੰ ਲੱਗਾ ਇਸੇ ਕੋ ਸਲਾਹ ਲਈ ਹੋਗੀ ਵੀ ਬਾਬਾ ਮੈਨੂੰ ਇੱਕ ਪਸੰਦ ਨਹੀਂ ਆਇਆ ਤੇ ਦੂਜਾ ਤਿਆਰ ਕਰ, ਤੇ ਦੂਜਾ ਤਿਆਰ ਕਰ ਦਿਆ ਬਾਬੇ ਨੇ, ਦੂਜੇ ਨਾਲ ਟਾਂਕਾ ਵੜਾ ਦਿਆ, ਫਿਰ ਦੂਜਾ ਵੀ ਨੀ ਪਸੰਦ ਆਇਆ, ਫਿਰ ਤੀਜੇ ਨਾਲ ਟਾਂਕਾ ਵੜਾ ਦਿਆ। ਹੁਣ ਤੀਜੇ ਕਾ ਪਤਾ ਨਹੀਂ ਰਹੇਗੀ ਕਿ ਨਾ ਰਹੇਗੀ, ਛੋੜ ਬਾਤ। ਦੂਜੀ ਗੱਲ ਮੈਂ ਲੋਕਾਂ ਨੂੰ ਆਖੂੰ ਵੀ ਜਿਹੜੇ ਥਾਮ ਇਹਨਾਂ ਨੂੰ ਦੇਖੋ ਸਟਾਰ ਕਹੋ ਜਾਂ ਕਮੈਂਟਾਂ ਦੇ ਵਿੱਚ ਨਾਈਸ ਬਲੌਗ, ਨਾਈਸ ਰੀਲਾਂ ਕਹੋ, ਇਹ ਥਾਰੇ ਜਵਾਕਾਂ ਨੂੰ ਘਰੋਂ ਭੱਜਣ ਕੀਆਂ ਸਕੀਮਾਂ ਲੱਗ ਰਹੀਆਂ ਦੱਸਣ। ਵੀ ਥਮ ਆ ਬਾਬੇ ਨਾਲ ਗੱਲ ਕਰੋ ਤੇ ਅੱਗੇ ਉਹ ਥਾਰੀ ਸਾਰਾ ਮਸਲੇ ਦਾ ਹੱਲ ਕਰੇਗਾ, ਕਿਸ ਨਾਲ ਗੱਲ ਕਰਨੀ ਹੈ, ਘਰੋਂ ਕਿਸ ਤਰ੍ਹਾਂ ਭੱਜਣਾ ਹੈ, ਐਰਾ ਵਗੈਰਾ। ਬਹਿਣ ਚੋਦ ਮਲੰਗੋ, ਕੋਈ ਕਿਰਤ ਕਰਕੇ ਖਾ ਲੋ, ਕਿਉਂ ਥਾਮੈਂ ਸਾਰਾ ਦਿਨ ਰੋਸਟਰਾਂ ਤੋਂ ਗਾਲਾਂ ਖਾਇਆ ਕਰੋ।
ਓਹੋ, ਤੂੰ ਸਮਝਿਆ ਕਰ, ਹੁਣ ਉਹਨਾਂ ਦਾ ਖਰਚਾ ਵੀ ਚਲਾਉਣਾ ਆਪਾਂ। ਇੰਨੇ ਜੋਗੇ ਨਹੀਂ ਹੈਗੇ, ਉਹ ਨਹੀਂ ਕਮਾ ਸਕਦੇ ਯਾਰ ਬਾਹਰ ਜਾ ਕੇ।
ਜਿਹੜੇ ਮੇਰੇ ਭਤੀਜ ਭਤੀਜੀਆਂ ਇਹਨਾਂ ਨੂੰ ਰੋਸਟ ਕਰੇ, ਉਹਨਾਂ ਕੀ ਗੱਲ ਕਰੇ ਹੀ ਵੀ ਖਰਚਾ ਮਾਰੇ ਸਿਰੋਂ ਚੱਲ ਰਹੇ। ਪਹਿਲਾਂ ਤੋਂ ਤੈਂ ਭਤੀਜ ਵਹਿਮ ਪਾਲ ਲਿਆ ਵੀ ਖਰਚਾ ਥਾਰੇ ਸਿਰੋਂ ਚੱਲੇ, ਤੇਰਾ ਵੀ ਖਰਚਾ ਤੇਰੀ ਜਨਾਨੀ ਸਿਰੋਂ ਚੱਲੇ।
ਨਹੀਂ, ਇੱਕ ਮਿੰਟ, ਇੱਕ ਮਿੰਟ, ਕਹਿੰਦੇ ਨਾ ਵੀ ਅਗਲੀ ਉਹ ਪੀੜ੍ਹੀ ਨੂੰ ਆਪਾਂ ਕੀ ਸਮਝਾਵਾਂਗੇ, ਕੀ ਸਿੱਖਿਆ ਦੇ ਰਹੇ ਆ ਤੁਸੀਂ?
ਦੇਖਣਾ ਤੁਹਾਨੂੰ ਚੈੱਕ ਕਰਨਾ ਵਾ।
ਜੇ ਭਤੀਜ ਅਗਲੀ ਪੀੜ੍ਹੀ ਕੀ ਸੋਚ ਹੈ ਤਾਂ ਮੈਂ ਮੈਂ ਉਰੇ ਆ ਕੇ ਬਕਾਈ ਮਾਰਾਂ। ਪਹਿਲਾਂ ਤੂੰ ਬੜਾ ਬਲੌਗਰ ਦੇਖ ਲੈ, ਤੂੰ ਗੱਡੀ ਚਲਾਉਣ ਲੱਗ ਰਿਹਾ, ਦੋਨੇ ਜੀਆਂ ਨੇ ਸੀਟ ਬੈਲਟ ਲਾਈ ਹੈ?
ਮੈਨੂੰ ਇਹ ਦੱਸੋ, ਪੰਜਾਬ ਇੱਕ ਮਿੰਟ, ਅਸੀਂ ਬਲੌਗ, ਇੱਕ ਮਿੰਟ, ਅਸੀਂ ਬਲੌਗ ਬਣਾ ਰਹੇ ਹਾਂ ਘਰੇ ਫੈਮਿਲੀ ਨਾਲ, ਬਸ ਆਪਣੀ ਫੈਮਿਲੀ ਤੇ।
ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਆ ਕਿ ਹੂੰ
ਫੈਮਿਲੀ ਨਾਲ ਤੋਂ ਸ਼ੇਰ ਰਿਪਨ ਤੇ ਖੁਸ਼ੀ ਵੀ ਬਣਾਵੇ, ਉਹਨਾਂ ਨੂੰ ਰੋਸਟ ਕਹਤਾ ਕਰਦਾ ਕੋਈ, ਕਿਉਂਕਿ ਉਹ ਕੰਟੈਂਟ ਬਹੁਤ ਸੋਹਣਾ ਲੈ ਕੇ ਆਵੇਂ, ਘੁੰਮ ਕੇ ਆਵੇਂ ਨਵੀਆਂ ਨਵੀਆਂ ਜਗ੍ਹਾ ਨਾ। ਉਹ ਤੇਰੇ ਵਾਂਗੂ ਤੇਰੀ ਜਨਾਨੀ ਕੇ ਪਿਛਵਾੜੇ ਦਿਖਾਉਂਦਾ, ਰੀਲਾਂ 'ਤੇ ਨਚਾਉਂਦਾ। ਉਹ ਹੀ ਲੱਛਣ ਨਹੀਂ ਕਰਦੇ ਤਾਂ ਤੁਹਾਨੂੰ ਲੋਕ ਗਾਲਾਂ ਕੱਢੇ। ਉਹ ਹੋਰ ਕਿਸੇ ਦਾ ਦਿਮਾਗ ਖਰਾਬ ਨਹੀਂ ਹੋਇਆ ਵੀ ਕੋਈ ਕਿਸੇ ਨੂੰ ਐਵੇਂ ਹੀ ਗਾਲਾਂ ਕੱਢੀ ਜਾਏ।
ਕਿਹੜੇ ਹੱਕ ਨਾਲ ਬੋਲਣ ਦੇ ਹੋ? ਠੀਕ ਆ, ਜੇ ਪੰਜਾਬ ਹੀ ਸੁਧਾਰਨਾ, ਪੰਜਾਬ 'ਚ ਕਿੰਨਾ ਕੁਝ ਹੋ ਰਿਹਾ, ਉਹ ਬਾਬੇ ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ ਦੇ ਰੇਪ ਕਰ ਰਹੇ, ਉਹਨਾਂ ਤੇ ਬੋਲੋ।
ਜਿੰਨੇ ਕੁ ਜੋਗੇ ਭਤੀਜ ਹੈਗੇ ਆ ਸਾਰੇ ਬੋਲਣਾ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੂੰ ਕਹਤਾ ਨਹੀਂ ਬੋਲਦਾ, ਤੇਰਾ ਪੰਜਾਬ ਨਹੀਂ, ਤੂੰ ਪੰਜਾਬ ਮੈਂ ਨਹੀਂ ਰਹਿੰਦਾ ਹੈਗਾ?
ਪੰਜਾ- ਇੰਨਾ ਚਿੱਟਾ ਹੋਇਆ ਪਿਆ ਪੰਜਾਬ 'ਚ, ਉਹਨਾਂ ਤੇ ਬੋਲੋ। ਇੰਨਾ ਸ਼ਰੇਆਮ ਨਸ਼ਾ ਵਿਕਦਾ ਪਿਆ, ਉਹ ਚੀਜ਼ ਤੇ ਬੋਲੋ ਨਾ। ਪਰ ਉਹ ਚੀਜ਼ ਤੇ ਆਪਾਂ ਨੂੰ ਪੈਸੇ ਨਹੀਂ ਨਾ ਆਉਣੇ, ਉਹ ਚੀਜ਼ ਦੇਖਣੀ ਕਿੰਨੇ ਆ?
ਲਾਗੀ ਸਮਝ ਭਤੀਜ ਵੀ ਉਹ ਚੀਜ਼ ਦੇਖਦੇ ਨਹੀਂ, ਤੂੰ ਵੀ ਮੈਨੂੰ ਲੱਗਿਆ ਤੈਨੂੰ ਫਿਰ ਜਨਾਨੀ ਦਿਖਾਵੇਂ ਵੀ ਹੋਰ ਤੋਂ ਲੋਕ ਦੇਖਦੇ ਨਹੀਂ।
ਸਾਰੇ YouTube ਤੇ ਅੱਗ ਲਾਈ ਪਈ ਆ, ਕਹਿੰਦੇ ਦਿਖਦਾ ਨਹੀਂ ਆ। ਲੋਕਾਂ ਨੇ ਉੱਤੋਂ ਤੱਕ ਮਚਾਈ ਪਈ ਆ, ਕੋਈ ਕਹਿੰਦੇ ਦਿਖਦਾ ਨਹੀਂ ਆ।
ਸਹੀ ਗੱਲ ਆ ਜੀ।
ਹਾਲੇ ਤਾਂ ਮੈਂ ਦੋਨੇ ਜੀ ਆਖੋ ਵੀ ਮਾਨੂੰ ਗਾਲਾਂ ਨਾ ਕੱਢਿਆ ਕਰੋ, ਠੀਕ ਹੈ? ਹੁਣ ਯਾਰ ਦੇਖ ਲਓ, ਬਲੌਗ ਹੈ ਵਿੱਚ ਆਪੇ ਗਾਲਾਂ ਕੱਢਣ ਲੱਗ ਰਹੇ ਆ, ਗਲਤ ਬੋਲਣ ਲੱਗ ਰਹੇ। ਪਹਿਲਾਂ ਆਪਕੀ ਜ਼ਬਾਨ ਸੁਧਾਰੋ, ਫਿਰ ਇਹ ਅੱਗੇ ਸਹੀ ਬੋਲੇਗਾ ਅਗਲਾ, ਠੀਕ ਹੈ? ਬਹੁਤੇ ਸਿਆਣੇ ਨਾ ਬਣੋ, ਐਡੇ ਸਿਆਣੇ ਨਹੀਂ ਤਾਂ ਮੈਂ ਕਲੰਨੋ ਸਿਰੇ ਕੇ ਕਲੰਨੇ ਰਹੋਗੇ। ਸਾਰਿਆਂ ਦਾ ਪੂਰੀ ਵੀਡੀਓ ਦੇਖਣ ਪੈ ਧੰਨਵਾਦ। ਮੈਂ ਇੱਕ ਵਾਰ ਫੇਰ ਕਹੂੰ ਕਿ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ, ਮਾਨੂੰ ਕੋਈ ਦਿੱਕਤ ਨਹੀਂ, ਬਲੌਗ ਬਣਾਓ, ਪਰ ਮਾੜਾ ਜਿਹਾ ਸਿਆਣੇ ਬਣ ਕੇ ਬਣਾਓ। ਯਾ ਕੰਮ ਨਹੀਂ ਕਿ ਜਨਾਨੀਆਂ ਕਾ ਅੱਗਾ ਪਿੱਛੇ ਹੀ ਦਿਖਾਣਾ ਇਕੱਲਾ, ਹੋਰ ਵੀ ਬਹੁਤ ਕੁਛ ਹੈ ਕੰਟੈਂਟ ਦਿਖਾਉਣ ਨੂੰ, ਹੋਰ ਵੀ ਬਹੁਤ ਜਿਹੜੇ ਸਹੀ ਬਲੌਗਰ ਨੇ ਦਿਖਾਵੇਂ, ਕੋਈ ਨੂੰ ਉਹਨਾਂ ਨੂੰ ਬੋਲਦਾ ਹੈਗਾ, ਠੀਕ ਹੈ? ਥਾਰੇ ਪਿੱਛੇ ਕਿਉਂ ਪਏ ਹੈ? ਕਿਉਂਕਿ ਥਾਂ ਮੈਂ ਗੰਦ ਪਾ ਰੱਖਿਆ ਤੁਹਾਨੂੰ, ਜਿਵੇਂ ਕਹਿ ਕਰੇ ਬਾਂਦਰ ਕਾ ਹੱਥ ਬੰਦੂਕ ਖਾਨ ਵਾਲਾ ਕੰਮ ਹੈ। YouTube ਤਾਂ ਹੱਥ ਲੱਗ ਗਈ, ਤਾਰੇ ਵਧੀਆ ਫੋਲੋਅਰਸ ਹੋ ਗਏ। ਹੁਣ ਤੁਹਾਨੂੰ ਨਿਉ ਹੈ ਵੀ ਪਤਾ ਨਹੀਂ ਮੈਂ ਮੈਂ ਕੇ ਬਣ ਗਏ, ਕੁਛ ਨਹੀਂ ਬਣੇ ਹੈਗੇ। ਜਿਸ ਦਿਨ YouTube ਕਿਤੇ ਖੁਦਾ ਨਾ ਖਾਸਤਾ ਬੰਦ ਹੋ ਗਈ, ਇੱਥੇ ਹੀ ਫਿਰੋਗੇ ਤਾਂ ਮੈਂ, ਠੀਕ ਹੈ? ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ ਵਿੱਚ ਦੱਸਿਓ ਵੀਡੀਓ ਕਿਸ ਤਰ੍ਹਾਂ ਕੀ ਲੱਗੀ। ਚਾਚਾ ਗੇਲਾ ਫੇਰ ਆਵੇਗਾ।